ਪਿਓਰ ਪਿੱਤਲ ਦਾ ਸਮਾਨ ਮਿਲੇਗਾ, ਜਿਹਦੀ ਕੀਮਤ ਲਗਭਗ 16,500 ਰੁਪਇਆ ਹੋਏਗੀ।
ਠੀਕ ਹੈ ਜੀ, 16,500 ਰੁਪਈਆ ਇਹਦੀ ਡਿਨਰ ਸੈੱਟ ਦੀ ਕੀਮਤ ਹੈ ਜੀ।
ਕੀਮਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਆਜ਼ਾਦ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਲੀਡਿੰਗ ਪੰਜਾਬ ਦੇ ਉੱਤੇ। ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਅਸ਼ੋਕ ਕੁਮਾਰ ਹੋਣਾਂ ਦੇ ਕੋਲ। ਇਹਨਾਂ ਦੀ ਬਰਤਨਾਂ ਦੀ ਸ਼ਾਪ, ਪਿੱਤਲ ਦੇ ਬਰਤਨ ਬਣਾਉਂਦੇ ਨੇ ਤੇ ਜੰਡਿਆਲਾ ਗੁਰੂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਸਤਿ ਸ਼੍ਰੀ ਅਕਾਲ ਜੀ, ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ ਲੀਡਿੰਗ ਪੰਜਾਬ ਤੇ।
ਹਾਂਜੀ, ਮੇਰਾ ਜਨਮ 1950 ਦਾ ਜੀ, ਤੇ ਮੈਂ ਮਤਲਬ ਜਦੋਂ 15 ਸਾਲ ਦਾ ਸੀ ਤੇ 1965 ਚ ਉਦੋਂ ਹੀ ਮੇਰੇ ਚਾਚਾ ਜੀ, ਸਾਡੀ ਸਾਂਝੀ ਫਰਮ ਹੁੰਦੀ ਸੀ ਹਰੀਓਮ ਮੈਟਲ ਵਰਕਰਸ, ਤੇ ਸਾਡਾ ਬੜਾ ਤਕੜਾ ਕਾਰਖਾਨਾ ਸੀ, ਰੋਲਿੰਗ ਮਸ਼ੀਨ ਸੀ, ਜਿਹੜਾ ਕਿ ਉਦੋਂ ਬਹੁਤ ਕੰਮ ਸੀ। ਟੋਟਲ ਮਾਲ ਪੈਕ ਹੁੰਦਾ ਸੀ ਰੋਜ਼ ਦੇ 20-20, 30-30 ਨਗ, ਤੇ ਸਿੱਧੇ ਹੀ ਬੈਂਕ 'ਚ ਬਿਲਟੀਆਂ ਦਿੰਦੇ ਸੀ ਤੇ ਬਹੁਤ ਕੰਮ ਸੀ। ਉਸ ਤੋਂ ਬਾਅਦ 1971 'ਚ ਮੈਂ ਪ੍ਰੋਪਰ, ਅਸੀਂ ਸਾਰੇ ਸੈਪਰੇਟ ਹੋ ਗਏ ਤੇ ਮੈਂ ਕੰਮ 'ਤੇ ਪੈ ਗਿਆ। ਜੀ। ਤੇ ਮੈਂ ਉਸ ਟਾਈਮ ਤੇ ਜੇਈ ਸਿਲੈਕਟ ਹੋਇਆ ਟੈਲੀਫੋਨ ਡਿਪਾਰਟਮੈਂਟ, ਪਰ ਮੇਰੇ ਫਾਦਰ ਨੇ ਕਿਹਾ ਜੀ ਨੌਕਰੀ ਨਹੀਂ ਕਰਨੀ ਤੇ ਆਪਣਾ ਕੰਮ ਸੰਭਾਲੋ। ਅਸੀਂ ਆਪੋ 'ਚ ਸੈਪਰੇਟ ਹੋ ਗਏ ਤੇ ਮੈਨੂੰ ਕੰਮ ਦੀ ਬਾਗਡੋਰ ਸੰਭਾਲ ਦਿੱਤੀ ਗਈ, ਜਿਹਦੇ ਵਿੱਚ 4-5 ਸਾਲ ਦੇ ਵਿੱਚ ਹੀ ਸਾਡਾ ਕਾਰਖਾਨਾ ਸੀ, ਅਸੀਂ ਪਿੱਤਲ ਦੇ ਥਾਲ ਤੇ ਪਿੱਤਲ ਦੇ ਪਤੀਲੇ, ਭਗੋਨੇ ਤੇ ਪਰਾਤ ਤੇ ਕੜਾਹੀ ਵਗੈਰਾ ਬਣਾਉਂਦੇ ਸੀ। ਉਦੋਂ ਅਸੀਂ ਸਿਰਫ ਪਿੱਤਲ ਦਾ ਹੀ ਕੰਮ ਕਰਦੇ ਸੀ। ਜੀ। ਜਿਹੜਾ ਕਿ 1973 ਦੇ ਵਿੱਚ ਜਾਂ 74 ਤੱਕ ਅਸੀਂ ਲਾਸ 'ਚ ਹੀ ਗਏ, ਸਾਡਾ ਸਭ ਕੁਝ। ਉਸ ਤੋਂ ਬਾਅਦ ਅਸੀਂ ਕਾਰਖਾਨਾ ਜਿਹੜਾ ਅਸੀਂ ਬਣਾਉਣ ਦਾ ਕੰਮ, ਜਿੱਥੇ ਪਿੱਤਲ ਦਾ ਥਾਲ ਥੂਲ ਵਗੈਰਾ ਬਣਦੇ ਸੀ, ਉਹ ਬੰਦ ਕਰਕੇ ਤੇ ਅਸੀਂ ਸੇਲ ਪਰਚੇਜ ਦਾ ਕੰਮ ਕਰਤਾ ਤੇ ਨਾਲ ਅਸੀਂ ਭੱਠੀ ਆਪਣੀ ਚਾਲੂ ਰੱਖੀ। ਫਿਰ ਅਸੀਂ ਤਾਂਬੇ ਦੇ ਬਰਤਨ ਬਣਾਉਣੇ ਚਾਲੂ ਕਰ ਦਿੱਤੇ, ਜਿਹੜਾ ਕਿ ਕੰਮ ਹੌਲੀ ਹੌਲੀ ਸਾਨੂੰ ਫਿਰ ਤਰੱਕੀ ਦੀ ਰਾਹ ਤੇ।
ਜੀ।
ਆਓ ਜੀ।
ਫਿਰ 1975 ਦੇ ਵਿੱਚ ਅਸੀਂ ਆਪੋ ਜੀ ਸਾਰੇ ਭਰਾ ਵੀ ਸੈਪਰੇਟ ਹੋ ਗਏ। ਜੀ। ਤੇ ਮੈਨੂੰ ਇਹ ਪੁਰਾਣੀ ਦੁਕਾਨ ਮਿਲ ਗਈ।
ਕਿੰਨੀ ਪੁਰਾਣੀ ਦੁਕਾਨ ਆ ਜੀ?
ਇਹ ਸਾਡਾ ਕੰਮ ਤੇ ਮੇਰੇ ਪੇਰੈਂਟ ਜਿਹੜੇ ਪਾਕਿਸਤਾਨ ਤੋਂ ਆਏ ਸੀ ਤੇ 1950 ਤੋਂ ਕੰਮ ਚਾਲੂ ਕੀਤਾ।
ਆ ਜਾਓ, ਕੀ ਲੈਣਾ ਜੀ?
ਤੇ 1970 ਤੱਕ ਤੇ ਅਸੀਂ ਸਾਰੀ ਫੈਮਿਲੀ ਇਕੱਠੀ ਸੀ, ਤਾਏ ਚਾਚੇ ਵੀ ਇਕੱਠੇ ਸੀ। ਫਿਰ ਤਾਏ ਦੇ ਲੜਕੇ ਤੇ ਚਲੇ ਗਏ ਅਮਰੀਕਾ ਤੇ ਤਾਇਆ ਚਲੇ ਗਿਆ ਜਗਾਧਰੀ। ਅੱਛਾ। ਸਾਰੇ ਅਸੀਂ ਸੈਪਰੇਟ ਹੋ ਗਏ ਤੇ ਸਾਡਾ ਫਿਰ ਉਸ ਤੋਂ ਬਾਅਦ ਅਸੀਂ ਬਾਕੀ ਦੇ ਵੀ ਦੋ ਚਾਚੇ ਤਾਇਆਂ ਤੋਂ ਸੈਪਰੇਟ ਹੋ ਕੇ ਅਸੀਂ ਸਾਰਾ ਕੰਮ ਵੱਖੋ ਵੱਖਰਾ ਕਰ ਲਿਆ। ਜੀ। ਉਸ ਤੋਂ ਬਾਅਦ 1993 ਚ ਅਸੀਂ ਭਰਾ ਵੀ ਸਾਰੇ ਸੈਪਰੇਟ ਹੋ ਤੇ ਉਸ ਤੋਂ ਬਾਅਦ ਅਸੀਂ ਕੱਲਿਆਂ ਨੇ ਕੰਮ ਚਾਲੂ ਕੀਤਾ।
ਅੱਛਾ ਜੀ। ਜੀ।
ਹੌਲੀ ਹੌਲੀ ਕੰਮ ਇੱਥੋਂ ਦਾ ਘਟਦਾ ਗਿਆ। ਹੈਂਡਮੇਡ ਜਿਹੜੇ ਬਰਤਨ ਸੀ, ਉਹ ਵੀ ਕਾਰੀਗਰ ਜਿਹੜਾ 500-600 ਕਾਰੀਗਰ ਸੀ, ਉਹ ਰਹਿ ਗਿਆ 50-60 ਕਾਰੀਗਰ।
ਜੀ।
ਉਹਦੇ ਵਿੱਚ ਕੁਝ ਕਾਰਨ ਤੇ ਪਿੱਤਲ ਦਾ ਰੇਟ ਜਿਹੜਾ 1971 ਚ 7 ਰੁਪਏ ਕਿਲੋ ਸੀ। ਜੀ। ਹੌਲੀ ਹੌਲੀ ਉਹ ਹੁਣ ਪਹੁੰਚ ਗਿਆ, ਉਸ ਟਾਈਮ ਤੇ ਰਹਿ ਗਿਆ 400, ਹੁਣ 450, ਹੁਣ ਹੌਲੀ ਹੌਲੀ ਮਹੀਨੇ 2 ਮਹੀਨੇ ਤੋਂ 540 ਹੋ ਗਏ, ਫਿਰ 500 ਰਹਿ ਗਿਆ।
ਜੀ।
ਤੇ ਕੰਮ ਜਿਹੜਾ ਬਹੁਤ ਲਿਮਟਿਡ ਰਹਿ ਗਿਆ।
ਜੀ।
ਫਿਰ ਵੀ ਅਸੀਂ ਆਪਣੇ ਗੁਜ਼ਾਰੇ ਜੋਗਾ ਕੰਮ ਕਰ ਰਹੇ ਹਾਂ। ਤੇ ਹੌਲੀ ਹੌਲੀ ਹੁਣ ਮੈਂ ਹੋਰ ਇੱਕ ਨਵਾਂ ਰਾਹ ਲੱਭਿਆ ਤੇ ਮੇਰਾ ਲੜਕਾ ਜਿਹੜਾ ਆਸਟ੍ਰੇਲੀਆ 'ਚ ਛੋਟਾ ਰਹਿੰਦਾ, ਉਹਨੂੰ ਮਾਲ ਅਸੀਂ ਐਕਸਪੋਰਟ ਕਰਨ ਲੱਗੇ ਹਾਂ ਤੇ ਅਸੀਂ ਆਸਟ੍ਰੇਲੀਆ ਦੇ ਮੁੰਡੇ ਨੂੰ ਵੀ ਕੰਮ
ਅੱਛਾ, ਆਸਟ੍ਰੇਲੀਆ 'ਚ ਤੁਸੀਂ ਮਾਲ ਐਕਸਪੋਰਟ ਕਰਨ ਲੱਗੇ ਹੋ?
ਕਰਨ ਲੱਗੇ ਹਾਂ।
ਠੀਕ ਹੈ ਜੀ। ਜਿਸ ਕਿਸੇ ਨੂੰ ਆਸਟ੍ਰੇਲੀਆ ਰਹਿੰਦੇ ਸੱਜਣ ਨੂੰ ਪਿੱਤਲ ਦੇ ਭਾਂਡਿਆਂ ਦੀ ਲੋੜ ਹੈ, ਹੈਂਡਮੇਡ ਪਿੱਤਲ ਦੇ ਭਾਂਡਿਆਂ ਦੀ ਲੋੜ।
ਹੈਂਡਮੇਡ। ਪਿੱਤਲ ਤੇ ਤਾਂਬੇ।
ਪਿੱਤਲ ਦੇ
ਪਿੱਤਲ ਤੇ ਤਾਂਬੇ ਦੇ ਹੈਂਡਮੇਡ ਦੇ ਬਰਤਨ ਬਣੇ ਹੋਏ, ਜਿਹੜੇ ਕਿ ਪਿਓਰ ਟੋਟਲ ਹੱਥ ਦੇ ਬਣੇ ਹੋਏ।
ਜੀ।
ਜਿਹੜੇ ਕਿ ਆਸਟ੍ਰੇਲੀਆ ਦੇ ਵਿੱਚ ਟਾਰਨੇਟ ਦੇ ਵਿੱਚ ਮੇਰੇ ਲੜਕੇ ਨੇ ਕੰਮ ਚਾਲੂ ਕੀਤਾ, ਉੱਥੋਂ ਉਹਨੂੰ ਹਰ ਵਕਤ ਮਿਲ ਸਕਦੇ ਆ।
ਜੀ, ਤੁਸੀਂ ਜੀ।
ਜਿਹੜਾ ਕਿ ਅਸੀਂ 4-5 ਦਿਨ ਦੇ ਬਾਅਦ ਅਸੀਂ ਐਕਸਪੋਰਟ ਕਰ ਰਹੇ ਹਾਂ।
ਜੀ।
ਤੇ ਫਿਰ ਉਸ ਤੋਂ ਬਾਅਦ ਸਾਰਾ ਮਾਲ ਹੀ ਉੱਥੋਂ ਟਾਰਨੇਟ ਤੋਂ ਮਿਲ ਗਿਆ।
ਜੀ।
ਤੇ ਮੇਰੇ ਲੜਕੇ ਨੇ ਕੋਲੋਂ ਬਿਲਕੁਲ ਇੱਥੋਂ ਦਾ ਖਰਚਾ ਪਾ ਕੇ ਇਸੇ ਰੇਟਾਂ ਤੇ ਹੀ ਮਾਲ ਉਹ ਦੇਗਾ।
ਜੀ, ਆਪਾਂ ਤੁਹਾਡੇ
ਹਰ ਤਰ੍ਹਾਂ ਦੀ ਵੈਰਾਈਟੀ ਮਿਲੇਗੀ, ਜਿਹਦੇ ਵਿੱਚ ਕੁਝ ਦੋ ਚਾਰ ਵੈਰਾਈਟੀਆਂ ਮੈਂ ਤੁਹਾਨੂੰ ਦਿਖਾਨਾ ਵਾਂ।
ਤੁਸੀਂ ਜੀ।
ਇਹ ਪਿੱਤਲ ਦੀ ਹੈਵੀ ਕੜਾਹੀ ਜੀ, ਜਿਹੜੀ ਟੋਟਲ ਹੈਂਡਮੇਡ ਹੈ।
ਜੀ।
ਇਹ ਕੜਾਹੀ ਜਿਹੜੀ ਦੂਸਰੀ ਹੈਵੀ, ਬੜੀ ਹੈਵੀ ਤੇ ਬਹੁਤ ਸਪੈਸ਼ਲ।
ਵੇਖੋ ਜੀ, ਇਹਨਾਂ ਦੀ ਸੱਚੀ ਮੁੱਚੀ ਕੁਆਲਿਟੀ ਜਿਹੜੀ ਆ, ਉਹ ਫੜਨ 'ਚ ਵੀ ਪਤਾ ਲੱਗਦੀ ਹੈ। ਇਹ ਬਾਬਾ ਜੀ ਕਿੰਨੇ ਕਿੰਨੇ ਕਿਲੋ ਦੀ ਹੈ ਜੀ ਇਹ?
2 ਕਿਲੋ ਦੀ ਹੈ ਜੀ। ਇਸ ਤੋਂ ਬਾਅਦ ਆ ਪਤੀਲਾ ਜੀ ਪਿੱਤਲ ਦਾ।
ਅੱਛਾ ਜੀ।
ਇਹ ਪਤੀਲਾ ਵੱਖੋ ਵੱਖਰੇ ਹਰ ਕਿਲੋ ਤੋਂ ਲੈ ਕੇ 4 ਕਿਲੋ ਤੱਕ ਹਰ ਵਕਤ ਅਵੇਲੇਬਲ ਮਿਲੇਗਾ।
ਠੀਕ ਹੈ ਜੀ।
ਜਿਹਦੇ ਤੇ ਇਸ ਤੋਂ ਬਗੈਰ ਜੀ ਆ ਜਾਓ ਹੋਰ ਅੱਗੇ ਜੀ।
ਇਹਨੂੰ ਨਾ, ਇਹਨੂੰ ਕੱਢ ਕੇ ਦਿਖਾਈਏ ਲਿਫਾਫੇ ਚੋਂ। ਇਹਦੀ ਫਿਰ ਚਮਕ ਇਹਦੀ ਫਿਰ ਹੀ ਪਤਾ ਲੱਗਦੀ।
ਪਿੱਛੇ, ਪਿੱਛੇ, ਪਿੱਛੇ।
ਇਹ ਵੇਖੋ ਜੀ, ਕਿਆ ਚਮਕ ਹੈ ਜੀ ਇਹਦੀ।
ਕਲੀ ਕੀਤਾ ਹੈ ਜੀ।
ਹਾਂਜੀ।
ਆਸਟ੍ਰੇਲੀਆ ਵਿੱਚ ਜੋ ਕਿਸੇ ਨੂੰ ਜੇ ਕੋਈ ਬਰਤਨ ਕਲੀ ਵੀ ਕਰਾਣਾ, ਤੇ ਉਹ ਮੇਰਾ ਲੜਕਾ ਕਲੀ ਦੀ ਵੀ ਟ੍ਰੇਨਿੰਗ ਲੈ ਗਿਆ ਤੇ ਉਹ ਭਾਂਡਾ ਬਸ। ਅੱਗੇ ਆਓ ਜੀ, ਅੱਗੇ।
ਅੱਛਾ ਜੀ, ਅੱਗੇ, ਅੱਛਾ।
ਜੀ, ਜੀ, ਜੀ। ਇਹ ਵੇਖੋ ਜੀ, ਭਾਂਡੇ ਹੀ ਭਾਂਡੇ। ਵੇਖੋ ਇਹਨਾਂ ਦੇ।
ਤਾਂਬੇ ਦੀ ਦੇਗ ਵੱਡੀ ਜਿਹੜੀ ਕਿ ਗੁਰਦੁਆਰਿਆਂ ਦੇ ਵਿੱਚ, ਇਹ ਵੱਡੀ ਤਾਂਬੇ ਦੀ ਦੇਗ ਜਿਹੜੀ ਗੁਰਦੁਆਰਿਆਂ ਦੇ ਵਿੱਚ ਲੰਗਰਾਂ ਤੇ ਵਰਤੀ ਜਾਂਦੀ ਹੈ। ਇਹ ਵੱਡਾ ਸਾਈਜ਼ ਜੀ।
ਜੀ, ਇਹ ਸਭ ਤੋਂ ਵੱਡਾ ਸਾਈਜ਼ ਹੈ ਜੀ।
ਹਾਂਜੀ।
ਹੁਣ ਅਸੀਂ ਕੱਢ ਕੇ ਦਿਖਾ ਨਹੀਂ ਸਕਦੇ ਕਿਉਂਕਿ ਆਲਰੇਡੀ ਇਹਨਾਂ ਦਾ ਵਜ਼ਨ ਵੀ ਬਹੁਤ ਆ ਤੇ ਖਲਾਰਾ ਵੀ ਜ਼ਿਆਦਾ। ਬਾਬਾ ਜੀ, ਆਹ ਬੜੀ ਪੁਰਾਣੀ ਲੱਗ ਰਹੀ ਹੈ ਜੀ, ਇਹ ਵਾਲੀ।
ਇਹ ਦੁੱਧ ਵਾਲਾ ਵਲਟੋਹਾ ਬੰਦ ਆ ਜੀ, ਇਹ ਹੁਣ ਘੱਟ ਵਿਕਣਾ ਚਾਲੂ ਹੋ ਗਿਆ। ਪਹਿਲੇ ਜ਼ਮਾਨੇ ਵਿੱਚ ਇਹੋ ਹੀ ਵਿਕਦਾ ਸੀ।
ਮੈਂ ਲਾਹ ਕੇ ਵਿਖਾਉਣਾ, ਇੱਕ ਮਿੰਟ ਜੀ, ਇਹ ਲੱਥ ਜੇ ਤੇ।
ਹਾਂਜੀ।
ਇਹ ਪੁਰਾਣਾ ਦੁੱਧ ਵਾਲਾ ਡੋਣਾ। ਇਹ ਵੇਖੋ ਜੀ ਖਜ਼ਾਨਾ, ਇਹ ਪੁਰਾਣਾ ਦੁੱਧ ਵਾਲਾ ਬਾਬਾ ਜੀ ਡੋਣਾ।
ਵਲਟੋਹਾ ਜੀ, ਇਹ ਪਹਿਲੋਂ ਤੇ ਤੁਸੀਂ ਪੁਰਾਣਾ ਜ਼ਮਾਨਾ ਵੇਖਿਆ ਹੋਊ ਤੇ ਸਕੂਟਰਾਂ ਤੇ ਜਾਂ ਸਾਈਕਲਾਂ ਤੇ ਮਗਰ ਦੋ ਦੋ ਟੰਗੇ ਹੁੰਦੇ ਸੀ। ਇਹਦੇ ਵਿੱਚ 50 ਕਿਲੋ ਦੁੱਧ ਆਉਂਦਾ ਜੀ।
ਅੱਛਾ ਜੀ।
ਤੇ ਦੋ ਦੋ ਤਿੰਨ ਤਿੰਨ ਡੋਣੇ ਟੰਗ ਕੇ ਤੇ ਇੰਨੀ ਲੋਕਾਂ 'ਚ ਜਾਨ ਹੁੰਦੀ ਸੀ ਕਿ ਇੰਨਾ ਸਪਲਾਈ ਕਰਦੇ ਸੀ।
ਵੇਖੋ ਜੀ, ਇਹ ਚਾਰ ਚੁਫੇਰੇ।
ਇਹ ਵਲਟੋਹੀਆਂ ਜੀ, ਉਹ ਗਾਗਰ ਜੀ।
ਹਾਂਜੀ, ਇਹ ਗਾਗਰਾਂ ਬਾਬਾ ਜੀ ਕਿ ਪੁਰਾਣੇ ਵਿਆਹਾਂ ਤੇ ਵਜਾਉਂਦੇ ਵੀ ਹੁੰਦੇ?
ਹਾਂਜੀ, ਦਿੰਦੇ ਸੀ ਪਹਿਲੋਂ। ਹਾਂਜੀ। ਦਾਜ ਦੇ ਵਿੱਚ ਹਰ ਕੋਈ ਦਿੰਦੇ ਸੀ।
ਹਾਂਜੀ। ਇਹ ਬਾਲਟੀਆਂ।
ਪਿੱਤਲ ਦੀ ਪਰਾਤ ਹੈ ਜੀ। ਇਹ ਵੱਖੋ ਵੱਖਰੇ ਸਾਈਜ਼ਾਂ 'ਚ ਤੁਹਾਨੂੰ ਮਿਲ ਜਾਏਗੀ ਜੀ।
ਹਾਂਜੀ। ਇਹ ਬਾਬਾ ਜੀ ਸਾਰਾ ਹੈਂਡਮੇਡ ਹੀ ਹੈ?
ਸਾਰਾ ਟੋਟਲ ਹੈਂਡਮੇਡ ਹੈ ਜੀ, ਟੋਟਲ। ਹੁਣ ਲੇਬਰ ਘਟ ਗਈ ਤਾਂ ਹੁਣ ਘੱਟ ਬਣਨਾ ਚਾਲੂ ਹੋ ਗਿਆ। ਹਾਂਜੀ। ਉਸ ਹਿਸਾਬ ਨਾਲ ਹੁਣ ਕੰਮ ਵੀ ਘਟ ਗਿਆ। ਇੱਕ ਹੋਰ ਆਈਟਮ ਆਹ ਦੇਖੋ ਜੀ, ਫਰਾਈ ਪੈਨ ਤੜਕਾ ਲਾਉਣ ਨੂੰ।
ਹਾਂਜੀ।
ਪਿੱਤਲ ਦਾ ਵੀ ਮਿਲੇਗਾ ਤੇ ਤਾਂਬੇ ਦਾ ਵੀ ਮਿਲੇਗਾ ਜੀ। ਆਹ ਕਲੀ ਕੀਤਾ ਵਿੱਚੋਂ।
ਬਾਬੇ ਨੇ ਚਮਕ ਬਹੁਤ ਸੋਹਣੀ ਵਰਗੀ ਹੈ ਇਹਨਾਂ ਦੀ।
ਇਹ ਵੇਖੋ ਜੀ, ਭਗੋਨਾ ਜਿਹਨੂੰ ਕਹਿੰਦੇ ਨੇ।
ਇਹ ਭਗੋਨਾ ਕੀ ਹੁੰਦਾ ਜੀ?
ਪਤੀਲਾ ਜੀ, ਪਤੀਲਾ।
ਅੱਛਾ, ਪਤੀਲਾ।
ਦੁੱਧ ਉਬਾਲਣ ਨੂੰ, ਹੋਰ ਸਬਜ਼ੀਆਂ ਬਣਾਉਣ ਨੂੰ।
ਹਾਂਜੀ। ਇਹਦੇ ਵਿੱਚ ਬਾਬਾ ਜੀ ਕੁਝ ਵੀ ਉਬਾਲ ਸਕਦੇ ਜਿੱਦਾਂ?
ਹਾਂਜੀ, ਕੁਝ ਵੀ ਉਬਾਲ ਸਕਦੇ। ਹਾਂਜੀ। ਇਹ ਕਲੀ ਦਾ ਇਹ ਫਾਇਦਾ ਜੀ, ਤੁਸੀਂ ਖੱਟੀ ਚੀਜ਼ ਬਣਾ ਕੇ ਵਿੱਚ ਭਾਵੇਂ 2 ਦਿਨ ਪਈ ਰਵੇ, ਖਰਾਬ ਨਹੀਂ ਹੋਏਗੀ। ਹਾਂਜੀ। ਜੇ ਪਿੱਤਲ ਤਾਂਬੇ ਦਾ ਭਾਂਡਾ ਕਲੀ ਨਹੀਂ ਹੋਇਆ ਹੋਏਗਾ ਤੇ ਫਿਰ ਉਹਨੂੰ ਬਣਾ ਕੇ ਕੱਢਣਾ ਪਏਗਾ, ਮਤਲਬ ਲਗਾਤਾਰ ਤੁਸੀਂ ਨਹੀਂ ਰੱਖ ਸਕਦੇ।
ਜਿਹੜਾ ਬਾਬਾ ਜੀ ਤਾਂਬੇ ਦਾ ਭਾਂਡਾ, ਉਹਦੇ ਵਿੱਚ ਕਹਿੰਦੇ ਵੀ ਸਵਾਏ ਪਾਣੀ ਤੋਂ ਹੋਰ ਕੁਝ ਨਾ ਪੀਓ।
ਨਹੀਂ ਜੀ, ਨਹੀਂ।
ਹਾਂਜੀ।
ਖੱਟੀ ਚੀਜ਼ ਤਾਂਬੇ ਦੇ ਭਾਂਡੇ ਜੇ ਤਾਂ ਕਲੀ ਹੋਇਆ, ਹਾਂਜੀ। ਜੇ ਟਿਨ ਚਾਰਜ ਹੋਇਆ, ਕਲੀ ਹੋਇਆ ਦਾ, ਫਿਰ ਤੁਸੀਂ ਖੱਟੀ ਚੀਜ਼ ਉਹਦੇ ਵਿੱਚ ਬਣਾ ਕੇ ਰੱਖ ਵੀ ਸਕਦੇ ਹੋ, ਖਾ ਵੀ ਸਕਦੇ ਹੋ, ਪੀ ਵੀ ਸਕਦੇ ਹੋ। ਜੇ ਮੰਨ ਲਓ ਕੋਈ ਸ਼ਿਕੰਜਵੀ ਤੁਸੀਂ ਬਣਾਉਣਾ ਤੇ ਜੇ ਬਰਤਨ ਨਹੀਂ ਕਲੀ ਕੀਤਾ ਤਾਂ ਫਿਰ ਉਹਦੇ ਵਿੱਚ ਨਹੀਂ ਇਜਾਜ਼ਤ।
ਠੀਕ ਹੈ ਜੀ।
Copper plus sulphate is equal to copper sulphate, ਉਹ ਫਿਰ ਹਰਾ ਹਰਾ ਹੋ ਜਾਏਗਾ, ਉਹ ਕਿਸੇ ਟਾਈਮ ਤੇ ਜ਼ਹਿਰੀਲਾ ਵੀ ਹੋ ਜਾਂਦਾ ਤੇ ਘਾਤਕ ਹੁੰਦਾ।
ਇਹ ਸੁਣਿਆ ਸੀ ਅਸੀਂ ਕਿ ਉਹ ਨੁਕਸਾਨ ਕਰਦਾ।
ਉਹ ਨੁਕਸਾਨ ਕਰਦਾ ਜੇ ਕਲੀ ਕੀਤਾ ਨਾ ਹੋਵੇ। ਜੀ। ਜਾਂ ਫਿਰ ਚੀਜ਼ ਬਣਾ ਕੇ ਤੇ ਉਸੇ ਵੇਲੇ ਕੱਢ ਲਵੋ। ਜੀ। ਇਹ ਨਹੀਂ ਵੀ ਤੁਸੀਂ 2 ਦਿਨ ਵਿੱਚ ਪਈ ਰਵੇ ਜਾਂ ਕੁਝ ਘੰਟੇ ਪਈ ਰਵੇ, ਉਹ ਇਜਾਜ਼ਤ ਨਹੀਂ ਹੈ।
ਜੀ, ਤੇ ਇਹ ਬਾਬਾ ਜੀ ਕਿੰਨੇ ਕਿੰਨੇ ਸਮੇਂ ਬਾਅਦ ਇਹ ਕਲੀ ਕਰਾਉਣੇ ਚਾਹੀਦੇ ਆ ਜੀ ਭਾਂਡੇ?
ਇਹ ਜੀ 2 ਸਾਲ, 2.5 ਸਾਲ ਲੰਘ ਜਾਂਦੇ ਨੇ। ਤੇ ਬਾਕੀ ਹੁਣ ਤੇ ਆਸਟ੍ਰੇਲੀਆ 'ਚ ਵੀ ਫੈਸਿਲਿਟੀ ਦੇ ਦਿੱਤੀ ਹੈ। ਮੈਲਬੌਰਨ 'ਚ ਮੇਰਾ ਲੜਕਾ ਬਰਤਨ ਕਲੀ ਵੀ ਕਰਨ ਲੱਗ ਪਿਆ। ਜੇ ਕਿਸੇ ਦੇ ਘਰ ਪੁਰਾਣੇ ਬਰਤਨ ਤੇ ਆਸਟ੍ਰੇਲੀਆ 'ਚੋਂ ਕਲੀ ਕਰਵਾ ਸਕਦਾ ਹੈ।
ਜੀ, ਵੇਖੋ ਜੀ, ਏਦਾਂ ਬਣਦੇ ਨੇ ਪਿੱਤਲ ਦੇ ਭਾਂਡੇ ਜਾਂ ਬਰਾਸ ਦੇ। ਇਹ ਵੇਖਿਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ, ਕੀ ਨਾਂ ਜੀ ਤੁਹਾਡਾ?
ਰਕੇਸ਼ ਕੁਮਾਰ ਬਿੱਟੂ।
ਰਕੇਸ਼ ਕੁਮਾਰ ਬਿੱਟੂ। ਇਹ ਕਿਵੇਂ ਇਹ ਸਾਰੇ ਹੈਂਡਮੇਡ ਜਿਹੜੇ ਤਿਆਰ ਕੀਤੇ ਜਾ ਰਹੇ, ਇਹ ਕਿੰਨੇ ਚਿਰ ਚ ਜਿਹੜਾ ਤੁਸੀਂ ਇਹ ਤਿਆਰ ਕੀਤਾ ਜੀ?
ਇਹ ਵੀ ਸਵੇਰ ਦੇ ਭਾਂਡੇ ਪਾਏ ਨੇ ਤੇ ਸ਼ਾਮਾਂ ਨੂੰ ਤਿਆਰ ਹੋਣਗੇ 12 12 ਭਾਂਡੇ।
ਅੱਛਾ ਜੀ।
ਹਾਂਜੀ।
ਉਧਰ ਵੀ ਹੈ ਜੀ, ਮੈਂ ਉਧਰ ਵੀ ਦਿਖਾ ਦਿਆਂ। ਇਹ ਵੇਖੋ ਜੀ, ਤੁਹਾਨੂੰ ਖੜ ਖੜ ਦੀ ਆਵਾਜ਼ ਜ਼ਿਆਦਾ ਆ ਰਹੀ ਹੋਊਗੀ। ਇੱਦਾਂ ਤਿਆਰ ਕੀਤੇ ਜਾਂਦੇ ਨੇ ਜੀ। ਅੰਕਲ, ਕਿੰਨੇ ਕਿਲੋ ਦੀ ਹੈ ਜੀ ਇਹ?
ਇਹ ਕੋਈ 1.25 ਕਿਲੋ, ਕੋਈ 1.5 ਕਿਲੋ।
ਅੱਛਾ ਜੀ, ਅੱਛਾ ਜੀ, ਉਸ ਤੋਂ ਬਾਅਦ ਫਿਰ ਆ ਭੱਠੀ 'ਚ ਪਾਇਆ ਜਾਂਦਾ ਜੀ ਇਹਨੂੰ?
ਹਾਂਜੀ, ਇਹ ਭੱਠੀ ਤਪਾਈ ਜਾਂਦੀ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਤੇ ਉਸ ਤੋਂ ਬਾਅਦ ਤੇਜ਼ਾਬ ਨਾਲ ਮਾਂਜਿਆ ਜਾਂਦਾ ਜੀ।
ਅੱਛਾ ਜੀ।
ਫਿਰ ਟਿਮਕਣੇ ਪਾਏ ਜਾਂਦੇ ਆ।
ਕਿੱਦਾਂ ਆਹ ਜਿਹੜੇ ਟਿਮਕਣੇ ਆ ਜਿਹੜੇ ਛੋਟੇ ਛੋਟੇ?
ਹਾਂਜੀ, ਆਹ ਪਾਏ ਜਾਂਦੇ।
ਠੀਕ ਹੈ ਜੀ। ਇਹ ਕਾਰੀਗਰੀ ਤੁਹਾਡੀ ਬਹੁਤ ਵਧੀਆ ਜੀ, ਬੜੀ ਨਾਯਾਬ ਆ। ਇਹਨਾਂ ਚੀਜ਼ਾਂ ਨੂੰ ਹੀ ਲੋਕੀ ਜਿਹੜੇ ਨੇ ਭੁੱਲਦੇ ਜਾਂਦੇ ਨੇ, ਛੱਡਦੇ ਜਾਂਦੇ ਨੇ। ਤੇ ਇਹ ਸਾਰੀ ਇਹ ਬਰਾਸ ਦਾ ਜੀ, ਜਿਹਨੂੰ ਆਪਾਂ ਕਹਿ ਦਿੰਦੇ ਆ।
ਕਾਪਰ ਦੀ।
ਕਾਪਰ ਦਾ, ਤਾਂਬੇ ਦਾ।
ਹਾਂ, ਬਰਾਸ ਉਹ ਹੈਗੇ, ਕੜਾਹੀ ਬਰਾਸ।
ਹਾਂਜੀ, ਇੱਕ ਨਾ ਬੜਾ ਵਹਿਮ ਭਰਮ ਆ, ਜਿੱਦਾਂ ਤੁਸੀਂ ਤੇ ਹੁਣ ਇਹਨਾਂ ਚੀਜ਼ਾਂ ਦੇ ਵਿੱਚ ਲੰਘੇ ਜੇ ਕੰਮ, ਕਹਿੰਦੇ ਕਿ ਇਹਨਾਂ ਦੇ ਵਿੱਚ ਕੁਝ ਸਵਾਏ ਪਾਣੀ ਤੋਂ ਕੁਝ ਪੀਣਾ ਨਹੀਂ ਚਾਹੀਦਾ।
ਜੋ ਮਰਜ਼ੀ ਬਣਾਓ ਜੀ ਇਹਦੇ ਚ, ਸਭ ਤੋਂ ਵਧੀਆ ਇਹਦੇ ਚ ਸਿਲਵਰ ਸਭ ਤੋਂ ਮਾੜੀ।
ਅੱਛਾ ਜੀ।
ਸਟੀਲ ਵੀ ਮਾੜੀ ਹੈ।
ਹਾਂਜੀ।
ਇਹ ਪਿੱਤਲ, ਤਾਂਬਾ, ਕਾਂਸੀ ਸਭ ਤੋਂ ਬੈਸਟ ਹੈਗਾ।
ਹਾਂਜੀ।
ਇਹਦੇ ਵਿੱਚ ਕੋਈ ਦੁੱਖ ਦੋ ਬਿਮਾਰੀ ਨਹੀਂ ਲੱਗਦੀ।
ਜਿੱਦਾਂ ਪਿੱਤਲ ਦੇ ਭਾਂਡੇ ਸੁਣੇ, ਤਾਂਬੇ ਦੇ ਭਾਂਡੇ 'ਚ ਕਹਿੰਦੇ ਕਿ ਜਿਵੇਂ ਕੁਝ ਬਣਾਈਏ ਜਾਂ ਬਿਮਾਰ ਹੋ ਜਾਂਦਾ ਬੰਦਾ।
ਹਾਂ, ਉਹ ਕਲੀ ਕਰਨਾ ਪੈਂਦਾ ਜੀ।
ਅੱਛਾ ਜੀ, ਤੇ ਬਣਾ ਕੇ ਖਾ ਜੋ ਮਰਜ਼ੀ ਸਕਦੇ ਜੀ ਇਹਦੇ ਵਿੱਚ?
ਬਣਾ ਕੇ ਕਲੀ ਕਰਕੇ ਰੱਖ ਵੀ ਸਕਦੇ ਜੇ, ਤੇ ਬਾਕੀ ਬਣਾ ਕੇ ਤੁਸੀਂ ਦੂਜੇ ਭਾਂਡੇ ਕੱਢ ਲਓ।
ਜੀ।
ਬਾਕੀ ਸਭ ਤੋਂ ਬੈਸਟ ਭਾਂਡਾ ਇਹੋ ਜਿਹਾ ਜੀ, ਤਾਂਬਾ ਤੇ ਪਿੱਤਲ।
ਤੇ ਵੇਖੋ ਜੀ, ਕਿੰਨੇ ਚਮਕਦਾਰ ਨੇ ਇਹ ਸਾਰੇ। ਇਹ ਇਹਨਾਂ ਦੇ ਔਜ਼ਾਰ ਨੇ ਸਾਰੇ। ਤੇ ਇਹ ਕਿੰਨੀ ਪੁਰਾਣੀ ਦੁਕਾਨ ਆ ਜੀ ਇਹ?
ਇਹ ਘੱਟੋ ਘੱਟ ਸਾਡੇ ਬਜ਼ੁਰਗਾਂ ਦੀ ਹੋ ਸਕਦੀ ਜੀ 70-80 ਸਾਲ ਪੁਰਾਣੀ।
ਅੱਛਾ ਜੀ, 70-80 ਸਾਲ ਪੁਰਾਣੀ ਜਿਹੜੀ ਹੈ ਉਹ ਦੁਕਾਨ ਹੈ ਜੀ।
ਹਾਂਜੀ, ਸਾਡੇ ਦਾਦੇ ਸੀਗੇ।
ਹਾਂਜੀ।
ਛੇ ਫੁੱਲ ਪਲੇਟਾਂ, ਛੇ ਛੋਟੀਆਂ ਪਲੇਟਾਂ, ਛੇ ਗਲਾਸ, ਛੇ ਕੌਲੀਆਂ, ਇੱਕ ਜੱਗ, ਇੱਕ ਟਰੇ ਤੇ 12 ਚਿਮਚੇ, ਇੱਕ ਪਲਟਾ ਤੇ ਤਿੰਨ ਡੂੰਘੇ ਤੇ ਤਿੰਨ ਡੂੰਘਿਆਂ ਦੀਆਂ ਕੜਛੀਆਂ, ਪਿਓਰ ਪਿੱਤਲ ਦਾ ਸਮਾਨ ਮਿਲੇਗਾ, ਜਿਹਦੀ ਕੀਮਤ ਲਗਭਗ 16,500 ਰੁਪਇਆ ਹੋਏਗੀ।
ਠੀਕ ਹੈ ਜੀ, 16,500 ਰੁਪਈਆ ਇਹਦੀ ਡਿਨਰ ਸੈੱਟ ਦੀ ਕੀਮਤ ਆ ਜੀ।
ਕੀਮਤ ਹੈ। ਇਸ ਤੋਂ ਬਗੈਰ ਜੇ ਤੁਸੀਂ ਕੋਈ ਚੀਜ਼ ਵਧਾਉਣੀ ਘਟਾਉਣੀ ਵੀ ਚਾਹੋਗੇ ਤੇ ਉਹ ਵੀ ਹੋ ਜਾਏਗੀ। ਜਿਸ ਤਰ੍ਹਾਂ ਕਈ ਆ ਕੇ ਕਹਿੰਦੇ ਆ ਜੀ ਕੌਲੀਆਂ 12 ਕਰ ਦਿਓ, ਛੇ ਕੌਲੀਆਂ ਦੇ ਪੈਸੇ ਪੈ ਜਾਣਗੇ ਤੁੱਲ ਕੇ, ਤੇ ਛੇ ਗਲਾਸ ਹੋਰ ਪਾਣੇ, ਉਹ ਵੀ ਹੋ ਜਾਣਗੇ। ਮਤਲਬ ਕਿ ਇਹਦੀ ਕੁਆਂਟਿਟੀ ਵੱਧ ਘੱਟ ਵੀ ਸਕਦੀ ਹੈ, ਉਹਦੀ ਉਸ ਹਿਸਾਬ ਨਾਲ ਤੁੱਲ ਕੇ ਕੀਮਤ ਵੱਧ ਜਾਏਗੀ।
ਤੇ ਜਿੰਨਾ ਤੁਹਾਡੇ ਵੱਲੋਂ ਬੋਲਿਆ ਗਿਆ, ਉਹ 16,500 ਚ ਉਹ ਆਏਗਾ?
16,500 ਚ ਜਿਹੜਾ ਮੈਂ ਪਹਿਲੋਂ ਬੋਲਿਆ, ਪੂਰਾ ਸੈੱਟ, ਡਿਨਰ ਸੈੱਟ ਪਿੱਤਲ ਦਾ, ਪਿਓਰ ਪਿੱਤਲ ਦਾ ਮਿਲੇਗਾ।
ਠੀਕ ਹੈ ਜੀ, ਜਿਸ ਕਿਸੇ ਨੇ ਵੀ ਪ੍ਰੋਪਰ ਉਹਨੂੰ ਡਿਨਰ ਸੈੱਟ ਚਾਹੀਦਾ, ਹਾਂਜੀ, ਤੇ ਉਹ ਆ ਕੇ ਇੱਥੋਂ ਤੇ ਲੈ ਜਾ ਸਕਦਾ।
ਠੀਕ ਜੀ।
ਠੀਕ।
ਹਰ ਵਕਤ ਅਵੇਲੇਬਲ, ਹਰ ਵਕਤ ਹਾਜ਼ਰ ਮਿਲੇਗਾ।
ਬਾਬਾ ਜੀ ਦੇ ਬੇਟੇ ਨੇ ਜਿਹੜੇ ਸ਼ਾਪ ਨੂੰ ਸੰਭਾਲਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਰ, ਮੇਰਾ ਨਾਮ ਪੰਕਜ ਮਲਹੋਤਰਾ ਜੀ। ਮੈਂ ਵੀ 15 ਸਾਲ ਤੋਂ ਲਗਭਗ ਇਸ ਕਾਰੋਬਾਰ ਦੇ ਵਿੱਚ ਪਾਰਟੀਸਪੇਟ ਕਰ ਰਿਹਾ।
ਜੀ।
ਤੇ ਹੁਣ ਲਗਭਗ ਬਾਊ ਜੀ ਆਊਟ ਆਫ ਇੰਡੀਆ ਜਾਂਦੇ ਨੇ, ਉਹਦੇ ਬਾਅਦ ਸਾਰਾ ਸਿਲਸਿਲਾ ਮੈਨੂੰ ਹੀ ਔਰ ਮੇਰੇ ਬੇਟੇ ਨੂੰ ਲੱਗ ਕੇ ਦੋਵਾਂ ਨੂੰ ਸੰਭਾਲਣਾ ਪੈਂਦਾ ਹੈ।
ਜੀ। ਭਾਜੀ, ਜੇ ਕਿਸੇ ਨੇ ਹੁਣ ਆਨਲਾਈਨ ਬਰਤਨ ਮੰਗਵਾ ਸਕਦਾ ਜੀ ਕੋਈ ਤੁਹਾਡੇ ਤੋਂ?
ਜੀ ਸਰ।
ਆਲ ਓਵਰ ਇੰਡੀਆ ਹੀ?
All over world.
All over world, okay ਜੀ, ਓਕੇ, ਓਕੇ, ਓਕੇ। ਬਾਬਾ ਜੀ ਉਹਨਾਂ ਨੇ ਦੱਸਿਆ ਵੀ ਸੀ ਕਿ ਤੁਹਾਡਾ ਹੁਣ ਆਸਟ੍ਰੇਲੀਆ ਦੇ ਵਿੱਚ ਵੀ ਜਿਹੜਾ ਬਿਜ਼ਨਸ ਆ, ਉਹ ਬਰਕਰਾਰ ਆ ਜੀ।
ਜੀ ਸਰ, ਜੀ ਸਰ।
ਤੇ ਤੁਸੀਂ ਪਲੀਜ਼ ਇੱਕ ਵਾਰੀ ਆਪਣਾ ਇੰਡੀਆ the address ਵੀ ਤੇ ਆਸਟ੍ਰੇਲੀਆ ਵਾਲਾ ਵੀ ਜਿਹੜਾ ਉਹ ਇੱਕ ਵਾਰੀ ਦੱਸ ਦਿਓ।
ਜੰਡਿਆਲਾ ਗੁਰੂ ਦਾ ਐਡਰੈਸ ਹੈਗਾ ਜੀ।
ਜੀ।
ਅਸ਼ੋਕਾ ਟ੍ਰੇਡਿੰਗ ਕੰਪਨੀ।
ਜੀ।
ਬਰਤਨ ਬਾਜ਼ਾਰ, ਜੰਡਿਆਲਾ ਗੁਰੂ, ਡਿਸਟ੍ਰਿਕਟ ਅੰਮ੍ਰਿਤਸਰ।
ਜੀ।
ਫੋਨ ਨੰਬਰ ਹੈਗਾ ਜੀ 94783 52971 ਤੇ ਸੈਕਿੰਡ ਨੰਬਰ ਹੈਗਾ ਜੀ 94172 72606 ਜੀ।
ਜੀ।
9417272606 ਜੀ। ਆਸਟ੍ਰੇਲੀਆ ਦਾ ਸਰ ਐਡਰੈਸ ਹੈਗਾ ਜੀ ਵਿਨੋਦ ਕੁਮਾਰ, 3 ਗਿਵਰਨੀ ਸਟਰੀਟ ਔਰ ਟਾਰਨੇਟ, ਵਿਕਟੋਰੀਆ 3029, ਮੈਲਬੌਰਨ। ਔਰ ਕੰਟੈਕਟ ਨੰਬਰ ਹੈਗਾ ਜੀ 00 614 3110 8028 ਜੀ।
ਜੀ।
ਤੇ ਆਨਲਾਈਨ ਵੀ ਕਰ ਰਹੇ ਨੇ, ਉਹਨਾਂ ਦੀ ਸਾਈਟ ਦਾ ਨੇਮ ਹੈ ਕੋਪਰ ਬ੍ਰਾਜ਼ੀਲ।
ਤੇ ਬਰਤਨ ਕੋਈ ਕਲੀ ਵੀ ਕਰਾਣੇ ਹੋਣ ਤਾਂ।
ਤੇ ਕੋਈ ਵੀ ਕਿਸੇ ਕਿਸਮ ਦੇ ਬਰਤਨ ਕਲੀ ਕਰਾਣੇ ਇੰਡੀਆ 'ਚ ਜੰਡਿਆਲਾ ਗੁਰੂ ਹੋਣਗੇ, ਆਸਟ੍ਰੇਲੀਆ ਦੇ ਵਿੱਚ ਵੀ ਹੀ ਕਲੀ ਹੋ ਰਹੇ ਨੇ ਮੈਲਬੌਰਨ ਦੇ ਵਿੱਚ ਜੀ।
ਜੀ।
ਕੋਈ ਵੀ ਰਿਪੇਅਰ ਦਾ ਕੰਮ ਹੋਏਗਾ, ਉਹ ਵੀ ਉੱਥੇ ਹੋਏਗਾ ਜੀ।
ਜੀ, ਠੀਕ ਹੈ ਜੀ।
ਕੋਈ ਵੀ ਕੋਪਰ ਔਰ ਬਰਾਸ ਔਰ ਬ੍ਰੌਂਜ਼, ਕਾਂਸੀ ਦਾ ਹੈਂਡਮੇਡ ਬਰਤਨ ਆਸਟ੍ਰੇਲੀਆ ਮੈਲਬੌਰਨ 'ਚ ਮਿਲਦਾ ਹੈ ਜੀ।
ਜੀ, ਠੀਕ ਹੈ ਜੀ।